ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਨੌਜਵਾਨ ਬੱਚਿਆਂ ਦੇ ਲਈ ਆ ਜਿਹੜੇ ਕਿ ਬੱਚੇ ਬਹੁਤ ਵਧੀਆ ਪੜ੍ਹਾਈ ਕਰਕੇ, ਬਹੁਤ ਵਧੀਆ ਮਿਹਨਤ ਕਰਕੇ ਵਿਦੇਸ਼ ਦੀ ਧਰਤੀ ਤੇ ਚਲੇ ਜਾਂਦੇ ਨੇ, ਪਰ ਉੱਥੇ ਜਾ ਕੇ ਆਪਣੇ ਮਾਂ-ਬਾਪ ਦੇ ਨਾਲ ਫੋਨ ਤੇ ਗੱਲ ਕਰਨ ਲੱਗਿਆਂ ਵੀ ਪੰਜਾਬੀ ਭਾਸ਼ਾ ਵਿੱਚ ਸ਼ਰਮ ਮੰਨਦੇ ਨੇ ਤੇ ਆਪਣੇ ਮਾਂ-ਬਾਪ ਨੂੰ ਬਹੁਤ ਹੀ ਘੱਟ ਅਹਿਮੀਅਤ ਦੇਣ ਲੱਗ ਜਾਂਦੇ ਨੇ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਆ, ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਪਿੰਡ ਵਿੱਚ ਇਕਲੌਤਾ ਬੇਟਾ ਆਪਣੇ ਮਾਂ-ਬਾਪ ਦੇ ਨਾਲ ਘਰ ਵਿੱਚ ਰਹਿੰਦਾ ਹੁੰਦਾ। ਪਲੱਸ ਟੂ ਦੀ ਪੜ੍ਹਾਈ ਕਰਨ ਤੋਂ ਬਾਅਦ ਉਹ ਆਪਣੇ ਮਾਂ-ਬਾਪ ਨੂੰ ਕਹਿੰਦਾ ਕਿ ਮੈਂ ਚੰਡੀਗੜ੍ਹ ਪੜ੍ਹਾਈ ਕਰਨ ਦੇ ਲਈ ਪੜ੍ਹਾਈ ਕਰਨ ਦੇ ਲਈ ਜਾਣਾ, ਉੱਥੇ ਮੈਂ ਆਈਲੈਟਸ ਦੀ ਪੜ੍ਹਾਈ ਕਰਨੀ ਹੈ ਤੇ ਉਸ ਤੋਂ ਬਾਅਦ ਮੈਂ ਕੈਨੇਡਾ ਦੀ ਧਰਤੀ ਤੇ ਜਾਣਾ ਚਾਹੁੰਦਾ। ਉਸਦੇ ਮਾਂ-ਬਾਪ ਨੂੰ ਵੀ ਆਪਣੇ ਪੁੱਤਰ ਦੇ ਉੱਪਰ ਬੜਾ ਮਾਣ ਹੁੰਦਾ। ਉਹਨਾਂ ਨੂੰ ਇਹ ਹੁੰਦਾ ਕਿ ਹੋ ਸਕਦਾ ਕਿਤੇ ਸਾਡੀ ਵੀ ਜੂਨ ਸੁਧਰ ਜਾਵੇ, ਕਿਉਂਕਿ ਮਿਡਲ ਫੈਮਿਲੀ ਨੂੰ ਬਿਲੋਂਗ ਕਰਦੇ ਹੁੰਦੇ ਆ ਤੇ ਉਹ ਆਪਣੇ ਬੜੀ ਮਿਹਨਤ ਕਰਦੇ ਆ, ਆਪਣੇ ਪੁੱਤਰ ਨੂੰ ਆਈਲੈਟਸ ਕਰਨ ਦੇ ਲਈ ਚੰਡੀਗੜ੍ਹ ਭੇਜ ਦਿੰਦੇ ਆ ਤੇ ਉੱਥੇ ਜਾ ਕੇ ਉਹਨਾਂ ਦਾ ਪੁੱਤਰ ਬਹੁਤ ਵਧੀਆ ਪੜ੍ਹਾਈ ਕਰਦਾ ਤੇ ਆਈਲੈਟਸ ਦੇ ਵਿੱਚੋਂ ਚੰਗੇ ਬੈਂਡ ਲੈ ਕੇ ਪਾਸ ਵੀ ਹੋ ਜਾਂਦਾ ਤੇ ਨਾਲ ਨਾਲ ਫ੍ਰੈਂਚ ਭਾਸ਼ਾ ਵਿੱਚ ਵੀ ਬਹੁਤ ਮਾਹਰ ਹੋ ਜਾਂਦਾ, ਜਿਸ ਦੇ ਨਾਲ ਉਸ ਨੂੰ ਇਹ ਲੱਗਣ ਲੱਗ ਜਾਂਦਾ ਕਿ ਮੈਂ ਬਹੁਤ ਵਧੀਆ ਜੌਬ ਤੇ ਵੀ ਲੱਗ ਜਾਊਂਗਾ ਕੈਨੇਡਾ ਵਿੱਚ ਜਾ ਕੇ। ਤੇ ਜਦੋਂ ਹੁਣ ਆਪਣੇ ਪਿੰਡ ਆਉਂਦਾ, ਆਪਣੇ ਮਾਪੇ ਨੂੰ ਕਹਿੰਦਾ ਕਿ ਮੈਨੂੰ ਕੈਨੇਡਾ ਜਾਣ ਦੇ ਲਈ ਪੈਸਿਆਂ ਦਾ ਬੰਦੋਬਸਤ ਕਰੋ ਤੇ ਮੈਨੂੰ ਪੈਸੇ ਚਾਹੀਦੇ ਤਾਂ ਕਿ ਮੈਂ ਕੈਨੇਡਾ ਜਾ ਕੇ ਸੈਟਲ ਹੋ ਸਕਾਂ। ਉਸਦੇ ਮਾਂ-ਬਾਪ ਨੇ ਮਾਂ-ਬਾਪ ਆਪਣੇ ਤਿੰਨ ਕਿੱਲੇ ਪੈਲੀ ਦੇ ਜੋ ਗਹਿਣੇ ਕਰ ਦਿੰਦੇ ਆ, ਗਹਿਣੇ ਕਰਕੇ ਆਪਣੇ ਪੁੱਤਰ ਨੂੰ ਵਿਦੇਸ਼ ਦੀ ਧਰਤੀ ਉੱਪਰ ਭੇਜ ਦਿੰਦੇ ਆ। ਉੱਥੇ ਜਾ ਕੇ ਉਹਨਾਂ ਦਾ ਬੇਟਾ ਬਹੁਤ ਵਧੀਆ ਮਿਹਨਤ ਲਾ ਕੇ ਪੜ੍ਹਾਈ ਕਰਦਾ, ਪੜ੍ਹਾਈ ਦੇ ਨਾਲ ਨਾਲ ਉਸ ਨੂੰ ਬਹੁਤ ਵਧੀਆ ਜੌਬ ਵੀ ਮਿਲ ਜਾਂਦੀ ਆ। ਜਦੋਂ ਉਹ ਜੌਬ ਕਰਦਾ ਤਾਂ ਉੱਥੇ ਜੌਬ ਕਰਨ ਵਾਲੇ ਜਿੰਨੇ ਵੀ ਲੜਕੇ ਬੱਚੇ ਹੁੰਦੇ ਨੇ, ਉਹ ਬੱਚੇ ਬਹੁਤ ਹੀ ਪੜ੍ਹੇ ਲਿਖੇ ਤੇ ਬਹੁਤ ਹੀ ਸੂਝਵਾਨ ਹੁੰਦੇ ਨੇ, ਜਿਹੜੇ ਕਿ ਉੱਥੋਂ ਦੀ ਭਾਸ਼ਾ ਦੇ ਵਿੱਚ ਹੀ ਗੱਲਬਾਤ ਕਰਦੇ ਨੇ। ਤੇ ਜਦੋਂ ਉਹਨਾਂ ਦਾ ਬੇਟਾ ਵੀ ਉੱਥੇ ਜਾ ਕੇ ਪੜ੍ਹਾਈ ਕਰਦਾ, ਉਹਨਾਂ ਦੇ ਨਾਲ ਜੌਬ ਕਰਦਾ, ਤਾਂ ਉਹ ਵੀ ਆਟੋਮੈਟਿਕ ਉਹਨਾਂ ਦੇ ਮਾਹੌਲ ਦੇ ਵਿੱਚ ਢਲਣਾ ਸ਼ੁਰੂ ਹੋ ਜਾਂਦਾ ਤੇ ਉਹ ਆਪਣੇ ਮਾਂ-ਬਾਪ ਦੇ ਨਾਲ ਗੱਲਬਾਤ ਵੀ ਕਰਦਾ ਰਹਿੰਦਾ ਤੇ ਜੋ ਵੀ ਉਹਨਾਂ ਦੀ ਗਹਿਣੇ ਪੈਲੀ ਹੁੰਦੀ ਆ, ਉਹ ਪੈਲੀ ਨੂੰ ਹੌਲੀ-ਹੌਲੀ ਸਮਾਂ ਆਉਣ ਦੇ ਨਾਲ-ਨਾਲ ਉਹ ਪੈਸੇ ਭੇਜ-ਭੇਜ ਕੇ ਆਪਣੀ ਪੈਲੀ ਗਹਿਣੇ ਵੀ ਛਡਾ ਲੈਂਦਾ, ਮਾਂ-ਬਾਪ ਨੂੰ ਪੈਸੇ ਭੇਜਦਾ ਰਹਿੰਦਾ, ਬਹੁਤ ਜ਼ਿਆਦਾ ਮਿਹਨਤ ਕਰਦਾ। ਪਰ ਹੌਲੀ-ਹੌਲੀ ਸਮਾਂ ਪੈਣ ਦੇ ਨਾਲ-ਨਾਲ ਜਦੋਂ ਉਹ ਉੱਥੋਂ ਦੇ ਪੂਰੇ ਮਾਹੌਲ ਦੇ ਵਿੱਚ ਢਲ ਜਾਂਦਾ ਤਾਂ ਇੱਕ ਦਿਨ ਕੀ ਹੁੰਦਾ ਕਿ ਜਦੋਂ ਉਹ ਆਪਣੇ ਮਾਂ-ਬਾਪ ਦੇ ਨਾਲ ਫੋਨ ਦੇ ਉੱਪਰ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰਦਾ ਹੁੰਦਾ ਤਾਂ ਉਸ ਨੂੰ ਉਸ ਉੱਥੇ ਗੱਲ ਕਰਦੇ ਨੂੰ ਸੁਣ ਕੇ ਉਸ ਦਾ ਇੱਕ ਗੋਰਾ ਦੋਸਤ ਜੋ ਕਿ ਉੱਥੋਂ ਦਾ ਰਹਿਣ ਵਾਲਾ ਹੁੰਦਾ ਤਾਂ ਉਸ ਨੂੰ ਦੇਖ ਕੇ ਕਹਿੰਦਾ ਕਿ ਤੂੰ ਕਿੱਦਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਦਾ ਤੂੰ ਆਪਣੇ ਮਾਂ-ਬਾਪ ਦੇ ਨਾਲ, ਆਪਾਂ ਇੰਨੀ ਵੱਡੀ ਕੰਪਨੀ ਦੇ ਵਿੱਚ ਜੌਬ ਕਰਦੇ ਆਂ ਤੇ ਤੂੰ ਥੋੜੀ ਜਿਹਾ ਕੁਝ ਸਿੱਖਿਆ ਕਰ ਆਪਣੀ ਜੌਬ ਤੋਂ, ਕੁਝ ਥੋੜੀ ਜਿਹੀ ਵਧੀਆ ਲੈਂਗੁਏਜ ਦੇ ਵਿੱਚ ਗੱਲ ਕਰਿਆ ਕਰ। ਤਾਂ ਉਹ ਇਹ ਸਭ ਕੁਝ ਸੁਣ ਕੇ ਬੜਾ ਹੀ ਉਸ ਨੂੰ ਮਤਲਬ ਬੈਡ ਫੀਲ ਜਿਹਾ ਹੋਇਆ, ਉਹ ਬੜੀ ਹੀ ਸ਼ਰਮ ਜੀ ਮੰਨਣ ਲੱਗ ਜਾਂਦਾ। ਉਸ ਤੋਂ ਬਾਅਦ ਉਹ ਜਿਉਂ-ਜਿਉਂ ਉਸ ਮਾਹੌਲ ਦੇ ਵਿੱਚ ਢਲਦਾ ਜਾਂਦਾ ਤੇ ਆਪਣੇ ਮਾਂ-ਬਾਪ ਦੇ ਨਾਲ ਗੱਲ ਕਰਨੀ ਘਟਾਉਣ ਲੱਗ ਜਾਂਦਾ। ਇੱਥੋਂ ਤੱਕ ਨੌਬਤ ਆ ਜਾਂਦੀ ਆ ਕਿ ਉਹ ਆਪਣੀ ਜੌਬ ਦੇ ਉੱਪਰ ਜਾਣ ਲੱਗਿਆ ਆਪਣਾ ਫੋਨ ਦਾ ਜੋ ਮਾਂ-ਬਾਪ ਦਾ ਨੰਬਰ ਹੁੰਦਾ ਉਹ ਵੀ ਬਲੌਕ ਲਿਸਟ ਵਿੱਚ ਪਾ ਦਿੰਦਾ।
ਤੇ ਇੱਕ ਵਾਰੀ ਜਦੋਂ ਉਹ ਬਹੁਤ ਜ਼ਿਆਦਾ ਆਪਣੇ ਕੰਮ ਦੇ ਵਿੱਚ ਬਿਜ਼ੀ ਹੋ ਜਾਂਦਾ, ਤਾਂ ਉਸਦੇ ਬਾਪ ਨੂੰ ਜਦੋਂ ਲੱਗਦਾ ਕਿ ਹਲੇ ਤੱਕ ਪੁੱਤਰ ਦਾ ਫੋਨ ਨਹੀਂ ਆਇਆ, ਇੱਕ ਹਫ਼ਤਾ ਬੀਤ ਜਾਂਦਾ, ਤਾਂ ਉਹ ਆਪਣਾ ਮੋਬਾਈਲ ਲੈ ਕੇ ਮੋਬਾਈਲ ਸ਼ਾਪ ਦੇ ਉੱਪਰ ਜਾਂਦਾ ਤੇ ਮੋਬਾਈਲ ਸ਼ਾਪ ਨੂੰ ਕੀ ਮੋਬਾਈਲ ਸ਼ਾਪਕੀਪਰ ਨੂੰ ਕਹਿੰਦਾ ਕਿ ਦੇਖ ਭਰਾ, ਮੇਰੇ ਪੁੱਤਰ ਦਾ ਹਲੇ ਤੱਕ ਫੋਨ ਨਹੀਂ ਆਇਆ, ਇੱਕ ਹਫ਼ਤਾ ਹੋ ਗਿਆ, ਜਦੋਂ ਮੈਂ ਆਪਣੇ ਪੁੱਤਰ ਨੂੰ ਫੋਨ ਲਾਉਣਾ ਤਾਂ ਉਸਦਾ ਫੋਨ ਨਹੀਂ ਲੱਗ ਰਿਹਾ, ਹੋਰ ਜਿਸ ਕਿਸੇ ਨੂੰ ਵੀ ਲਾਉਣਾ ਉਸਦਾ ਫੋਨ ਸਭ ਦਾ ਲੱਗੀ ਜਾਂਦਾ। ਤਾਂ ਉਹ ਜੋ ਮੋਬਾਈਲ ਸ਼ਾਪਕੀਪਰ ਹੁੰਦਾ, ਤਾਂ ਉਹ ਸ਼ਾਪਕੀਪਰ ਦੇਖਦਾ ਕਿ ਇਦਾਂ ਕਿਵੇਂ ਹੋ ਸਕਦਾ ਕਿ ਇੱਕ ਦਾ ਨੰਬਰ ਲੱਗੇ ਤੇ ਬਾਕੀ ਦਾ ਨਾ ਲੱਗੇ। ਤਾਂ ਉਹ ਫੋਨ ਲਾ ਕੇ ਟਰਾਈ ਕਰਦਾ ਤੇ ਫੋਨ ਨਹੀਂ ਲੱਗਦਾ। ਫਿਰ ਉਹ ਜਦੋਂ ਆਪਣੇ ਫੋਨ ਦੇ ਉੱਪਰੋਂ ਉਸਦੇ ਪੁੱਤਰ ਦਾ ਨੰਬਰ ਲਾਉਂਦਾ ਤਾਂ ਉਸਦਾ ਨੰਬਰ ਲੱਗ ਜਾਂਦਾ। ਤਾਂ ਉਹ ਜੋ ਦੁਕਾਨ ਵਾਲਾ ਵੀਰ ਹੁੰਦਾ, ਉਹ ਸਾਰੀ ਇਹ ਕਹਾਣੀ ਨੂੰ ਸਮਝ ਚੁੱਕਿਆ ਹੁੰਦਾ ਕਿ ਇਹ ਕੀ ਚੱਲ ਰਿਹਾ। ਤਾਂ ਉਸ ਬਜ਼ੁਰਗ ਉਸ ਬਾਪ ਨੂੰ ਕਹਿੰਦਾ ਕਿ ਤੁਸੀਂ ਇੱਥੇ ਅੰਕਲ ਜੀ ਬੈਠੋ ਤੇ ਮੈਂ ਇਸ ਫੋਨ ਨੂੰ ਪਿੱਛੇ ਜਾ ਕੇ ਕੈਬਨ ਦੇ ਵਿੱਚ ਚੈੱਕ ਕਰ ਲੈਣਾ। ਜਦੋਂ ਪਿੱਛੇ ਜਾ ਕੇ ਕੈਬਨ ਦੇ ਵਿੱਚ ਫੋਨ ਚੈੱਕ ਕਰਨ ਲੱਗਦਾ, ਬਹਾਨਾ ਲਾ ਕੇ ਪਿੱਛੇ ਚਲਿਆ ਜਾਂਦਾ। ਤੇ ਉਹ ਦੁਕਾਨ ਵਾਲਾ ਬਹੁਤ ਹੀ ਸਮਝਦਾਰ ਵੀਰ ਹੁੰਦਾ ਤੇ ਆਪਣੇ ਫੋਨ ਦੇ ਉੱਪਰੋਂ ਜਦੋਂ ਉਸ ਪੁੱਤਰ ਦਾ, ਉਸ ਬਜ਼ੁਰਗ ਦੇ ਬੇਟੇ ਦਾ ਨੰਬਰ ਲਾਉਂਦਾ ਤੇ ਉਸ ਨੂੰ ਲਾ ਕੇ ਜਦੋਂ ਗੱਲ ਕਰਦਾ ਤਾਂ ਉਹ ਇੱਕਦਮ ਚੱਕ ਲੈਂਦਾ, ਕਿਉਂਕਿ ਨਵਾਂ ਨੰਬਰ ਹੁੰਦਾ। ਤੇ ਜਦੋਂ ਉਹ ਚੱਕ ਕੇ ਗੱਲ ਕਰਦਾ ਤਾਂ ਉਹ ਦੁਕਾਨ ਵਾਲਾ ਵੀਰ ਉਸ ਬਜ਼ੁਰਗ ਦੇ ਪੁੱਤਰ ਨੂੰ ਜਦੋਂ ਫੋਨ ਲਾ ਕੇ ਕਹਿੰਦਾ ਕਿ ਕਿਉਂ ਤੂੰ ਆਪਣੇ ਮਾਂ-ਬਾਪ ਨੂੰ ਬਾਹਣੋਂ ਬਾਹਣੀ ਪਾਇਆ ਹੋਇਆ, ਲੱਖ ਲਾਹਨਤ ਇਹੋ ਜਿਹੀ ਔਲਾਦ ਦੇ, ਤੇਰਾ ਬਾਪ ਕਿੱਦਣ ਦਾ ਵਿਚਾਰਾ ਇਹ ਸੋਚੀ ਜਾਂਦਾ ਕਿ ਇੱਕ ਹਫ਼ਤਾ ਹੋ ਗਿਆ ਮੇਰੇ ਪੁੱਤਰ ਦਾ ਹਲੇ ਤੱਕ ਫੋਨ ਨਹੀਂ ਆਇਆ, ਮੇਰਾ ਪੁੱਤਰ ਪਤਾ ਨਹੀਂ ਕਿੱਦਾਂ ਠੀਕ ਹੋਏਗਾ ਜਾਂ ਨਹੀਂ ਹੋਏਗਾ, ਤੇ ਤੂੰ ਉਸ ਦਾ ਨੰਬਰ ਬਲੌਕ ਲਿਸਟ ਵਿੱਚ ਪਾਈ ਬੈਠਾ। ਲੱਖ ਲਾਹਨਤ ਇਹੋ ਜਿਹੀ ਔਲਾਦ ਦੇ ਉੱਤੇ ਜਿਹੜੀ ਕਿ ਆਪਣੇ ਮਾਂ-ਬਾਪ ਦੀ ਸਾਰੀ ਜ਼ਿੰਦਗੀ ਭਰ ਦੀ ਪੂੰਜੀ ਲਵਾ ਕੇ ਵਿਦੇਸ਼ ਚਲੀ ਜਾਂਦੀ ਆ ਤੇ ਉਸ ਤੋਂ ਬਾਅਦ ਆਪਣੇ ਮਾਂ-ਬਾਪ ਨਾਲ ਗੱਲ ਕਰਨ ਲੱਗੇ ਵੀ ਸ਼ਰਮ ਆਉਂਦੀ ਆ। ਤੇ ਜਦੋਂ ਇੰਨੀਆਂ ਗੱਲਾਂ ਉਹ ਸ਼ਾਪਕੀਪਰ ਵਾਲਾ ਉਸ ਦੇ ਮੁੰਡੇ ਨੂੰ ਫੋਨ ਦੇ ਉੱਪਰ ਕਰਦਾ ਤਾਂ ਉਸ ਦਾ ਮੁੰਡਾ ਤੁਰੰਤ ਆਪਣਾ ਫੋਨ ਉਸ ਦਾ ਕੱਟ ਕੇ ਆਪਣੇ ਬਾਪ ਨੂੰ ਫੋਨ ਲਾਉਂਦਾ ਤੇ ਜਦੋਂ ਬਾਪ ਨੂੰ ਫੋਨ ਲਾਉਂਦਾ ਤੇ ਉਸ ਨੂੰ ਸਾਰੀ ਗੱਲਬਾਤ ਦੱਸਦਾ ਤੇ ਸਾਰੀ ਗੱਲਬਾਤ ਦੱਸ ਕੇ ਰੋਣ ਲੱਗ ਜਾਂਦਾ ਤੇ ਬਹੁਤ ਹੀ ਪਛਤਾਵਾ ਵੀ ਕਰਦਾ ਕਿ ਪਿਤਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਅੱਗੇ ਤੋਂ ਮੈਂ ਇਦਾਂ ਦੀ ਗਲਤੀ ਨਹੀਂ ਕਰੂੰਗਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਣੇ ਮਾਂ-ਬਾਪ ਦੇ ਨਾਲ ਕਦੇ ਵੀ ਗੱਲ ਕਰਨ ਲੱਗਿਆਂ ਸ਼ਰਮ ਨਾ ਮੰਨਿਆ ਕਰੋ, ਭਾਵੇਂ ਆਪਣੇ ਮਾਂ-ਬਾਪ ਘੱਟ ਪੜ੍ਹੇ ਲਿਖੇ ਹੀ ਕਿਉਂ ਨਾ ਹੋਣ। ਤੇ ਬਾਕੀ ਰਹੀ ਗੱਲ ਪੰਜਾਬੀ ਭਾਸ਼ਾ ਦੀ, ਪੰਜਾਬੀ ਭਾਸ਼ਾ ਤਾਂ ਸਾਡੀ ਮਾਂ ਬੋਲੀ ਭਾਸ਼ਾ ਵਾ। ਕਦੇ ਵੀ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰਨ ਲੱਗਿਆ ਸਾਨੂੰ ਸ਼ਰਮ ਨਹੀਂ ਮੰਨਣੀ ਚਾਹੀਦੀ। ਤੇ ਇਹ ਨਾ ਸੋਚਿਆ ਕਰੋ ਕਿ ਬਾਹਰ ਬੈਠੇ ਅਸੀਂ ਡਾਲਰ ਭੇਜੀ ਜਾਂਦੇ, ਮਾਂ-ਬਾਪ ਸਾਡੇ ਬਹੁਤ ਖੁਸ਼ ਹੋਣਗੇ। ਜ਼ਰੂਰੀ ਨਹੀਂ ਕਿ ਤੁਹਾਡੇ ਮਾਂ-ਬਾਪ ਨੂੰ ਡਾਲਰਾਂ ਦੀ ਲੋੜ ਹੁੰਦੀ ਆ, ਤੁਹਾਡੇ ਮਾਂ-ਬਾਪ ਨੂੰ ਤੁਹਾਡੀ ਡਾਲਰਾਂ ਨਾਲੋਂ ਵੱਧ ਲੋੜ ਹੁੰਦੀ ਆ। ਉਹਨਾਂ ਨੂੰ ਬਹੁਤ ਫਿਕਰ ਹੁੰਦਾ, ਬਹੁਤ ਹੀ ਮਿਹਨਤ ਦੇ ਨਾਲ ਤੁਹਾਨੂੰ ਪਾੜਿਆ ਪਾਲਿਆ ਪਲੋਸਿਆ ਹੁੰਦਾ। ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਬੱਚੇ ਸਾਡੇ ਨਾਲ ਇੱਕ ਅੱਧੀ ਵਾਰ ਗੱਲਬਾਤ ਜ਼ਰੂਰ ਕਰ ਲੈਣ ਤਾਂ ਕਿ ਸਾਨੂੰ ਉਹਨਾਂ ਦੀ ਸੁੱਖ ਸ਼ਾਂਤੀ ਦਾ ਪਤਾ ਲੱਗ ਸਕੇ। ਸੋ ਆਪਣੇ ਮਾਂ-ਬਾਪ ਦਾ ਬਜ਼ੁਰਗ ਉਮਰ ਦੇ ਵਿੱਚ, ਖਾਸ ਕਰਕੇ ਬਜ਼ੁਰਗ ਅਵਸਥਾ ਵਿੱਚ ਉਹਨਾਂ ਦੀ ਕਦਰ ਜ਼ਰੂਰ ਕਰਿਆ ਕਰੋ। ਤੇ ਮੇਰੇ ਵੀਰ ਭਰਾ ਜਿਹੜੇ ਬਾਹਰ ਬੈਠੇ ਨੇ, ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਪਰ ਮਿਹਨਤ ਕਰਦੇ ਨੇ, ਆਪਣੇ ਮਾਂ-ਬਾਪ ਦੀ ਕਦਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।